ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ, ਅੰਤ ਕਾਲ, ਅੰਤ ਸਮੇਂ ਜਿਹੜਾ ਮਨੁੱਖ ਮੰਦਰ ਨੂੰ ਸਿਮਰਦਾ, ਅਰਥਾਤ ਆਪਣੇ ਘਰ, ਆਪਣੇ ਮਹਿਲ ਮਾੜੀਆਂ, ਘਰਾਂ ਦੀ ਚਿੰਤਾ ਕਰਦਾ ਹੋਇਆ ਮਰ ਜਾਂਦਾ ਹੈ ਕਿ ਮੇਰੇ ਮਗਰੋਂ ਇਸ ਘਰ ਦਾ ਕੀ ਹੋਵੇਗਾ, ਇਸ ਜਗ੍ਹਾ ਦਾ ਕੀ ਹੋਵੇਗਾ, ਇਸ ਮਹਿਲ ਦਾ ਕੀ ਹੋਵੇਗਾ, ਇਸ ਝੌਂਪੜੀ ਦਾ ਕੀ ਹੋਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ, ਪ੍ਰੇਤ ਜੋਨ ਵਲ ਵਲ ਅਵਤਰੈ। ਉਹ ਫਿਰ ਪ੍ਰੇਤ ਅਰਥਾਤ ਭੂਤਾਂ ਪ੍ਰੇਤਾਂ ਦੀਆਂ ਜੂਨਾਂ ਦੇ ਵਿੱਚ ਪੈਂਦਾ ਹੈ। ਬਹੁਤ ਸਾਰੇ ਲੋਕ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਮੰਨਦੇ ਨਹੀਂ ਕਿ ਭੂਤ ਪ੍ਰੇਤ ਨਹੀਂ ਹੁੰਦੇ। ਜਦੋਂ ਗੁਰਬਾਣੀ ਕਹਿ ਰਹੀ ਹੈ, ਭਗਤ ਤਰਲੋਚਨ ਸਾਹਿਬ ਜੀ ਕਹਿ ਰਹੇ ਨੇ ਕਿ ਭਾਈ ਹੁੰਦੇ ਨੇ ਤਾਂ ਹੀ ਤਾਂ ਜੂਨਾਂ ਬਣ ਗਿਆ, ਹੋਰ ਭਗਤ ਤਰਲੋਚਨ ਜੀ ਨੇ ਐਵੇਂ ਤਾਂ ਨਹੀਂ ਲਿਖ ਦਿੱਤਾ। ਪ੍ਰੇਤ ਜੋਨ ਫਿਰ ਉਹ ਭੂਤਾਂ ਦੀਆਂ ਜੋਨਾਂ ਦੇ ਵਿੱਚ ਵਲ ਵਲ ਬਾਰ-ਬਾਰ ਭੂਤਾਂ ਦੀਆਂ ਪ੍ਰੇਤਾਂ ਦੀਆਂ ਜੋਨਾਂ ਦੇ ਵਿੱਚ ਪੈਂਦਾ ਹੈ। ਅਸੀਂ ਸੁਖਮਨੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਹੁਣ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਝੂਠ ਤਾਂ ਨਹੀਂ ਲਿਖ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਕਰਤਾ ਆਪ ਮੂੰਹ ਕਢਾਏ। ਇਹ ਅਕਾਲ ਪੁਰਖ ਦੇ ਮੂੰਹੋਂ ਨਿਕਲੀ ਹੈ ਬਾਣੀ, ਇਸ ਨੂੰ ਕੋਈ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਝੂਠਾ ਨਹੀਂ ਦਰਸਾ ਸਕਦਾ। ਝੂਠਾ ਕਹੇਗਾ ਉਹ ਆਪ ਵੱਡਾ ਝੂਠਾ ਹੋਵੇਗਾ। ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖਿਆ ਸਿਰ ਗਾਵਾਰਾ ਗਾਵਾਰ। ਜਿਹੜਾ ਗੁਰਬਾਣੀ ਨੂੰ ਝੂਠਾ ਆਖਦਾ ਹੈ ਉਹ ਆਪ ਵੱਡਾ ਮੂਰਖ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਜੋ ਜੋ ਲਿਖਿਆ ਹੈ ਉਹ ਸੱਚ ਲਿਖਿਆ ਹੈ, ਸੱਚ ਲਿਖਿਆ ਹੈ। ਨਾਲ ਨਾਲ ਗੁਰੂ ਸਾਹਿਬ ਨੇ ਇਹ ਵੀ ਦੱਸਿਆ ਹੈ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟੈ ਨਿਕਟ ਨਾ ਜਾਈਏ ਦੂਤ। ਤੇ ਮਹਾਰਾਜ ਜੀ ਨੇ ਨਾਲ ਨਾਲ ਇਹ ਵੀ ਲਿਖਿਆ ਹੈ, ਭਾਈ ਜਿੱਥੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਵਾਹਿਗੁਰੂ ਦੀ ਬੰਦਗੀ ਕੀਤੀ ਜਾਂਦੀ ਹੈ, ਗੁਰਬਾਣੀ ਪੜ੍ਹੀ ਜਾਂਦੀ ਹੈ, ਕੀਰਤਨ ਹੁੰਦਾ ਹੈ, ਨਾਮ ਦਾ ਅਭਿਆਸ ਹੁੰਦਾ ਹੈ, ਉੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਭੂਤ ਪ੍ਰੇਤ ਜਮ ਦੂਤ ਸਾਰੇ ਮਾੜੀਆਂ ਤਾਕਤਾਂ ਉਸ ਥਾਂ ਤੋਂ ਦੂਰ ਰਹਿੰਦੀਆਂ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪ੍ਰਕਾਰ ਗੁਰਬਾਣੀ ਦੇ ਆਧਾਰ 'ਤੇ ਵੇਖੀਏ ਤੇ ਸਭ ਕੁਝ ਹੁੰਦਾ ਹੈ, ਹੁੰਦਾ ਜ਼ਰੂਰ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਗੁਰਬਾਣੀ ਦੇ ਜਿਹੜਾ ਗੁਰਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਉਸ ਦੇ ਨੇੜੇ ਵੀ ਇਹ ਚੀਜ਼ਾਂ ਨਹੀਂ ਢੁੱਕਦੀਆਂ, ਉਸ ਦੀ ਵਾਹ ਵੱਲ ਵੀ ਨਹੀਂ ਤੱਕ ਸਕਦੀਆਂ, ਕਿਉਂਕਿ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ। ਫਿਰ ਉਹਨਾਂ ਦਾ ਡਰ ਦੂਰ ਹੋ ਜਾਂਦਾ ਹੈ ਜਿਨ੍ਹਾਂ ਨੇ ਡਰ ਤੋਂ ਰਹਿਤ ਵਾਹਿਗੁਰੂ ਦਾ ਨਾਮ ਜਪਿਆ ਹੁੰਦਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪ੍ਰਕਾਰ ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ, ਭਾਈ ਜਿਹੜਾ ਮਨੁੱਖ ਅੰਤ ਸਮੇਂ ਆਪਣੇ ਘਰ ਨੂੰ ਚੇਤੇ ਕਰਦਾ ਹੈ, ਆਪਣੀਆਂ ਬਣਾਈਆਂ ਹੋਈਆਂ ਥਾਵਾਂ ਨੂੰ ਚੇਤੇ ਕਰਦਾ ਹੈ, ਆਪਣੇ ਆਵਾਸ ਨੂੰ ਚੇਤੇ ਕਰਦਾ ਹੈ, ਗ੍ਰਹਿ ਨੂੰ ਚੇਤੇ ਕਰਦਾ ਹੈ, ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚ ਪੜ੍ਹਦੇ ਹਾਂ, ਮੋਤੀ ਤਾਂ ਮੰਦਰ ਵੀ ਊਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਮਹਾਰਾਜ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ, ਹੈ ਅਕਾਲ ਪੁਰਖ ਜੀ, ਕਿਰਪਾ ਕਰਿਓ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਮੈਂ ਕਿਤੇ ਤੁਹਾਡਾ ਨਾਮ ਨਾ ਭੁੱਲ ਜਾਵਾਂ। ਇਸ ਪ੍ਰਕਾਰ ਗੁਰੂ ਪਿਆਰੀ ਸਾਧ ਸੰਗਤ ਜੀ, ਅੰਤ ਸਮੇਂ ਜਿਹੜਾ ਘਰ ਨੂੰ ਚੇਤੇ ਕਰਦਾ ਹੈ, ਉਹ ਭੂਤਾਂ ਪ੍ਰੇਤਾਂ ਦੀਆਂ ਜੂਨਾਂ ਦੇ ਵਿੱਚ ਭਟਕਣਾ ਪੈਂਦਾ ਹੈ ਉਸ ਮਨੁੱਖ ਨੂੰ। ਅੱਗੇ ਭਗਤ ਤ੍ਰਿਲੋਚਨ ਸਾਹਿਬ ਜੀ ਕਿਰਪਾ ਕਰਦੇ ਨੇ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਮਹਾਰਾਜ ਜੀ ਕਹਿੰਦੇ ਨੇ, ਫਿਰ ਜੇ ਇਹਨਾਂ ਨੂੰ ਸਿਮਰਨ ਦੇ ਨਾਲ, ਇਹਨਾਂ ਨੂੰ ਅੰਤਕਾਲ ਇਹਨਾਂ ਨੂੰ ਚੇਤੇ ਕਰਨ ਦੇ ਨਾਲ ਜੇ ਛੁਟਕਾਰਾ ਨਹੀਂ ਹੋਣਾ ਤੇ ਛੁਟਕਾਰਾ ਕਿਵੇਂ ਹੋਣਾ ਹੈ? ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ, ਅੰਤਕਾਲ ਨਾਰਾਇਣ, ਨਾਰਾਇਣ ਦਾ ਅਰਥ ਹੈ ਵਾਹਿਗੁਰੂ ਪਰਮਾਤਮਾ। ਮਹਾਰਾਜ ਜੀ ਕਹਿੰਦੇ ਨੇ, ਜੇ ਅੰਤਕਾਲ ਵਾਹਿਗੁਰੂ ਨੂੰ ਸਿਮਰੀਏ ਨਾ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤ੍ਰਿਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੈ ਬਸੈ। ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ, ਉਹ ਅੰਤ ਨੂੰ ਜਿਹੜਾ ਵਾਹਿਗੁਰੂ ਨੂੰ ਚੇਤੇ ਕਰਦਾ ਹੈ, ਵਾਹਿਗੁਰੂ ਦਾ ਨਾਮ ਜਪਦਾ ਹੈ, ਉਹ ਮੁਕਤ ਹੋ ਜਾਂਦਾ ਹੈ। ਮੁਕਤ ਹੋ ਜਾਂਦਾ ਹੈ। ਕਿਵੇਂ ਮੁਕਤ ਹੋ ਜਾਂਦਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ? ਪੀਤੰਬਰ ਦਾ ਅਰਥ ਹੈ ਵਾਹਿਗੁਰੂ ਉਸਦੇ ਅੰਦਰ ਹਿਰਦੇ ਅੰਦਰ ਵਸ ਜਾਂਦਾ ਹੈ, ਉਹ ਫਿਰ ਮੁਕਤ ਹੋ ਜਾਂਦਾ ਹੈ। 84 ਦੇ 84 ਲੱਖ ਜੂਨਾਂ ਦੇ ਗੇੜ ਤੋਂ ਮੁਕਤ ਹੋ ਜਾਂਦਾ ਹੈ, ਮਾਇਆ ਮੋਹ ਤੋਂ ਮੁਕਤ ਹੋ ਜਾਂਦਾ ਹੈ, ਵਿਕਾਰਾਂ ਦੇ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਕੇਵਲ ਨਾਮ ਹੀ ਉਸਦੇ ਹਿਰਦੇ ਵਿੱਚ ਵਸਦਾ ਹੈ ਅਤੇ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੋ ਕੇ ਵਾਹਿਗੁਰੂ ਦੇ ਵਿੱਚ ਅਭੇਦ ਹੋ ਜਾਂਦਾ ਹੈ। ਐਸੀ ਹਾਲਤ ਉਸ ਮਨੁੱਖ ਦੀ ਬਣ ਜਾਂਦੀ ਹੈ।